ਆ ਗਿਆ ਨਾ ਤੁਹਾਡੇ ਵੀ ਮੂੰਹ ਵਿੱਚ ਪਾਣੀ ਇਸ ਬਰਗਰ ਨੂੰ ਦੇਖ ਕੇ? ਇਹ ਇਮਲੀ ਵਾਲੀ ਚਟਨੀ ਤੇ ਹਰੀ ਚਟਨੀ ਦੇ ਨਾਲ ਆਪਾਂ ਸਰਵ ਕੀਤਾ। ਬਿਲਕੁਲ ਦੇਸੀ ਸਟਾਈਲ ਆਲੂ ਟਿੱਕੀ ਬਰਗਰ ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ। ਕੋਈ ਜ਼ਿਆਦਾ ਆਪਾਂ ਨੂੰ ਝੰਜਟ ਦੀ ਬਿਲਕੁਲ ਜ਼ਰੂਰਤ ਨਹੀਂ ਵੀ ਕੋਈ ਬਾਹਲਾ ਸਮਾਨ ਲੱਗੂਗਾ। ਥੋੜੇ ਤੋਂ ਥੋੜੇ ਸਮਾਨ ਦੇ ਨਾਲ ਇੰਨਾ ਜ਼ਿਆਦਾ ਟੇਸਟੀ ਬਣੂਗਾ ਵੀ ਤੁਸੀਂ ਇਹਨੂੰ ਝਟਪਟ ਬਣਾ ਕੇ ਖਾ ਲਓਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਦੇਸੀ ਸਟਾਈਲ ਆਲੂ ਟਿੱਕੀ ਬਰਗਰ ਬਣਾ ਕੇ ਤਿਆਰ ਕਰਾਂਗੇ ਤੇ ਇਸ ਬਰਗਰ ਨੂੰ ਹੈ ਜਿਹੜਾ ਤੁਸੀਂ ਝਟਪਟ ਘਰ ਦੇ ਵਿੱਚ ਬਣਾ ਲਓਗੇ। ਚਲੋ ਜੀ, ਇਹ ਆਸਾਨ ਜਿਹੀ ਰੈਸਪੀ ਆਪਾਂ ਬਰਗਰ ਦੀ ਬਣਾਉਣੀ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ। ਟੇਸਟੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ, ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਆਪਾਂ ਇਹ ਬਰਗਰ ਬਣਾਉਣਾ ਸਿੱਖ ਲੈਂਦੇ ਆ।
ਸਭ ਤੋਂ ਪਹਿਲਾਂ ਆਪਾਂ ਆਲੂ ਟਿੱਕੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਬਰਗਰ ਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਚੀਜ਼ ਹੁੰਦੀ ਹੈ ਬਰਗਰ ਦੀ ਟਿੱਕੀ। ਸੋ ਅੱਜ ਆਪਾਂ ਬਣਾ ਰਹੇ ਹਾਂ ਆਲੂ ਟਿੱਕੀ ਬਹੁਤ ਆਸਾਨ ਤਰੀਕੇ ਨਾਲ। ਉਹਦੇ ਲਈ ਆਲੂਆਂ ਨੂੰ ਉਬਾਲ ਕੇ ਮੈਂ ਠੰਡਾ ਕਰ ਲਿਆ। ਇੱਧਰ ਥੋੜੇ ਜਿਹੇ ਮੈਂ ਮਟਰ ਵੀ ਉਬਾਲ ਕੇ ਰੱਖ ਲਏ। ਇੰਨੇ ਕੁ ਉਬਾਲੇ ਆ, ਦੇਖੋ ਜ਼ਿਆਦਾ ਨਰਮ ਨਹੀਂ ਤੇ ਜ਼ਿਆਦਾ ਕੱਚੇ ਵੀ ਨਹੀਂ। ਮਟਰਾਂ ਦਾ ਸੀਜ਼ਨ ਆਸਾਨੀ ਨਾਲ ਘਰ ਦੇ ਵਿੱਚੋਂ ਮਿਲ ਹੀ ਜਾਂਦੇ ਆ। ਸੋ ਆਲੂਆਂ ਨੂੰ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਐਡ ਕਰ ਲਾਂਗੇ। ਯਾਦ ਰੱਖਿਓ, ਇਹਨਾਂ ਨੂੰ ਉਬਾਲ ਕੇ ਛਿੱਲ ਕੇ ਠੰਡੇ ਜ਼ਰੂਰ ਕਰ ਲਿਓ। ਹੱਥਾਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਆਲੂਆਂ ਨੂੰ ਹੁਣ ਮੈਂ ਮੈਸ਼ ਕਰ ਲੂੰਗੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ, ਬਸ ਜ਼ਿਆਦਾ ਇਹਦੇ ਵਿੱਚ ਟੁਕੜੇ ਨਾ ਰਹਿਣ ਤੇ ਜਿਹੜੀ ਟਿੱਕੀ ਆ ਉਹ ਆਸਾਨੀ ਨਾਲ ਆਪਾਂ ਉਹਦੀ ਸ਼ੇਪ ਹੈ ਜਿਹੜੀ ਉਹ ਬਣਾ ਸਕੀਏ। ਹੁਣ ਆਲੂਆਂ ਨੂੰ ਚੰਗੇ ਤਰੀਕੇ ਨਾਲ ਮੈਂ ਮੈਸ਼ ਕਰ ਲਿਆ ਤੇ ਜਿਹੜੇ ਮੈਂ ਹਰੇ ਮਟਰ ਉਬਾਲ ਕੇ ਰੱਖੇ ਸੀ ਉਹ ਵੀ ਇਹਦੇ ਵਿੱਚ ਐਡ ਕਰ ਦੂੰਗੀ। ਹੁਣ ਇੱਥੇ ਮੇਰੇ ਕੋਲੇ ਥੋੜੀਆਂ ਜਿਹੀਆਂ ਹੈਗੀਆਂ ਨੇ ਗਾਜਰਾਂ। ਗਾਜਰਾਂ ਦਾ ਵੀ ਸੀਜ਼ਨ ਹੈ ਜੀ, ਦੇਖੋ ਵਧੀਆ ਆਸਾਨੀ ਨਾਲ ਤੁਹਾਨੂੰ ਸਾਰੀਆਂ ਸਬਜ਼ੀਆਂ ਘਰ ਦੇ ਵਿੱਚ ਮਿਲ ਜਾਣਗੀਆਂ। ਗਾਜਰਾਂ ਨੂੰ ਤੁਸੀਂ ਚਾਹੋ ਤਾਂ ਕੱਦੂਕਸ਼ ਕਰ ਸਕਦੇ ਹੋ, ਉਹਨਾਂ ਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਨਿਚੋੜ ਦਿਓ। ਤੇ ਮੈਂ ਇਹਨਾਂ ਨੂੰ ਚੌਪ ਕਰ ਲਿਆ ਸੀਗਾ। ਸਿਰਫ ਅੱਧੀ ਕੁ ਗਾਜਰ ਨੂੰ ਮੈਂ ਇੰਨੀਆਂ ਕੁ ਟਿੱਕੀਆਂ ਬਣਾਉਣ ਦੇ ਲਈ ਜਿਹੜਾ ਚੌਪ ਕੀਤਾ ਗਾ, ਜ਼ਿਆਦਾ ਸਬਜ਼ੀਆਂ ਬਿਲਕੁਲ ਨਹੀਂ ਲੱਗਣਗੀਆਂ। ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਪਹਿਲਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ। ਉਸ ਤੋਂ ਬਾਅਦ ਵਾਰੀ ਆਉਂਦੀ ਇਹਦੇ ਵਿੱਚ ਮਸਾਲੇ ਐਡ ਕਰਨ ਦੀ। ਸਭ ਤੋਂ ਪਹਿਲਾਂ ਅੱਧਾ ਕੁ ਚਮਚ ਚਾਟ ਮਸਾਲੇ ਦਾ, ਅੱਧੇ ਕੁ ਚਮਚ ਤੋਂ ਘੱਟ ਚਿਲੀ ਫਲੈਕਸ, ਫਿਰ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਚਿੱਟਾ ਨਮਕ, ਫਿਰ ਥੋੜਾ ਜਿਹਾ ਕਾਲਾ ਨਮਕ ਐਡ ਕਰਾਂਗੇ ਤੇ ਥੋੜੀਆਂ ਜਿਹੀਆਂ ਲਾਲ ਮਿਰਚਾਂ ਐਡ ਕਰ ਦਿਆਂਗੇ। ਬਸ ਇਹੀ ਮਸਾਲੇ ਲੱਗਣਗੇ। ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਹੁਣ ਜੀ ਆਪਾਂ 2 ਚਮਚੇ ਇਹਦੇ ਵਿੱਚ ਕਾਰਨ ਸਟਾਰਚ ਦੇ ਐਡ ਕਰ ਦਿਆਂਗੇ। ਨਾ ਆਪਾਂ ਨੂੰ ਜ਼ਿਆਦਾ ਕੋਈ ਹੋਰ ਚੀਜ਼ਾਂ ਦੀ ਜ਼ਰੂਰਤ ਹੈ, ਬਸ ਸਿਰਫ ਕਾਰਨ ਸਟਾਰਚ ਦੇ 2 ਚਮਚ ਐਡ ਕਰਾਂਗੇ ਤੇ ਟਿੱਕੀਆਂ ਬਹੁਤ ਵਧੀਆ ਬਣਨਗੀਆਂ, ਬਿਲਕੁਲ ਇਹ ਟੁੱਟਣਗੀਆਂ ਨਹੀਂ, ਵਧੀਆ ਇਹਨਾਂ ਦੀ ਸ਼ੇਪ ਬਣ ਜੂਗੀ। ਇਹਨੂੰ ਵੀ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਆਪਾਂ। ਸਾਰੀਆਂ ਚੀਜ਼ਾਂ ਹੁਣ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਈਆਂ ਜੀ, ਦੇਖੋ। ਤੇ ਹੁਣ ਆਪਾਂ ਟਿੱਕੀਆਂ ਨੂੰ ਬਣਾ ਲਾਂਗੇ। ਤੁਸੀਂ ਸਾਰੀਆਂ ਟਿੱਕੀਆਂ ਬਣਾ ਬਣਾ ਕੇ ਇੱਕ ਪਲੇਟ 'ਚ ਵੀ ਰੱਖ ਸਕਦੇ ਹੋ। ਟਿੱਕੀ ਆਪਾਂ ਬਾਹਲੇ ਛੋਟੇ ਸਾਈਜ਼ ਦੀ ਵੀ ਨਹੀਂ ਬਣਾਵਾਂਗੇ, ਮੀਡੀਅਮ ਜਿਹੀ ਬਣਾਵਾਂਗੇ, ਕਿਉਂਕਿ ਬਾਅਦ ਵਿੱਚ ਤੇਲ ਦੇ ਵਿੱਚ ਜਾ ਕੇ ਟਿੱਕੀਆਂ ਫੁੱਲਣਗੀਆਂ ਵੀ ਤੇ ਜ਼ਿਆਦਾ ਵੱਡੀਆਂ ਵੀ ਨਹੀਂ ਬਣਾਵਾਂਗੇ। ਤੁਸੀਂ ਬਰਗਰ ਬਨ ਦੇ ਹਿਸਾਬ ਨਾਲ ਟਿੱਕੀ ਬਣਾ ਸਕਦੇ ਹੋ, ਬਸ ਉਨੇ ਕੁ ਸਾਈਜ਼ ਦੀ ਬਣਾ ਕੇ ਤਿਆਰ ਕਰ ਲਿਓ। ਤੇ ਲਓ ਜੀ, ਇਸ ਤਰੀਕੇ ਨਾਲ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਬਣਾ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ। ਤੁਸੀਂ ਇਹਨਾਂ ਟਿੱਕੀਆਂ ਨੂੰ ਬਣਾ ਕੇ ਫਰਿੱਜ 'ਚ ਵੀ ਰੱਖ ਸਕਦੇ ਹੋ, ਜਦੋਂ ਬਰਗਰ ਬਣਾਉਣਾ ਹੋਵੇ, ਸਰਵ ਕਰਨਾ ਹੋਵੇ, ਉਦੋਂ ਤੁਸੀਂ ਫਰਾਈ ਕਰ ਸਕਦੇ ਹੋ।
ਹੁਣ ਇਹਨਾਂ ਟਿੱਕੀਆਂ ਨੂੰ ਆਪਾਂ ਬਣਾਵਾਂਗੇ ਥੋੜਾ ਜਿਹਾ ਹੋਰ ਕ੍ਰਿਸਪੀ। ਉਹਦੇ ਲਈ ਆਪਣੇ ਕੋਲੇ ਹੈਗਾ ਇੱਥੇ ਬ੍ਰੈਡ ਕ੍ਰਮ। ਬਾਜ਼ਾਰ ਦੇ ਵਿੱਚੋਂ ਆਸਾਨੀ ਨਾਲ ਇਹ ਮਿਲ ਜਾਂਦਾ ਹੈ। ਕੋਈ ਮੈਦੇ ਦਾ ਘੋਲ, ਕੋਈ ਬੇਸਨ ਦਾ ਘੋਲ ਬਣਾਉਣ ਦੀ ਬਿਲਕੁਲ ਤੁਹਾਨੂੰ ਜ਼ਰੂਰਤ ਨਹੀਂ। ਬਸ ਇਸ ਤਰੀਕੇ ਨਾਲ ਟਿੱਕੀ ਦੇ ਉੱਪਰ ਹੈ ਜਿਹੜਾ ਆਪਾਂ ਇਹ ਬ੍ਰੈਡ ਕ੍ਰਮ ਹੈ ਲਾ ਦਿਆਂਗੇ। ਦੇਖੋ ਜੀ, ਇਸ ਤਰੀਕੇ ਨਾਲ ਤਿਆਰ ਕਰ ਕਰਕੇ ਸਾਰੀਆਂ ਟਿੱਕੀਆਂ ਜਿਹੜੀਆਂ ਮੈਂ ਰੱਖ ਲੂੰਗੀ। ਤੁਸੀਂ ਘਰ ਦੇ ਵਿੱਚ ਵੀ ਬ੍ਰੈਡਾਂ ਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਬ੍ਰੈਡ ਕ੍ਰਮ ਤਿਆਰ ਕਰ ਸਕਦੇ ਹੋ। ਉਹ ਵਾਲਾ ਬ੍ਰੈਡ ਕ੍ਰਮ ਵੀ ਜੇਕਰ ਤੁਸੀਂ ਵਰਤੋਗੇ ਤਾਂ ਟਿੱਕੀਆਂ ਬਹੁਤ ਕ੍ਰਿਸਪੀ ਬਣਨਗੀਆਂ। ਹੁਣ ਜੀ ਆਪਾਂ ਤੇਲ ਗਰਮ ਕਰ ਲਿਆ ਸੀ, ਫੁੱਲ ਫਲੇਮ ਤੇ ਤੇਲ ਗਰਮ ਕਰ ਲਿਆ ਤੇ ਟਿੱਕੀਆਂ ਨੂੰ ਜਿਹੜਾ ਤੇਲ ਦੇ ਵਿੱਚ ਛੱਡ ਦਿੱਤਾ ਮੈਂ। ਟਿੱਕੀਆਂ ਇੰਨੀਆਂ ਕੁ ਪੈਨ ਦੇ ਵਿੱਚ ਮੈਂ ਛੱਡੀਆਂ ਵੀ ਜਿਨ੍ਹਾਂ ਦੀ ਆਸਾਨੀ ਨਾਲ ਮੈਂ ਸਾਈਡ ਹੈ ਜਿਹੜੀ ਉਹ ਪਲਟ ਸਕਾਂ। ਥੋੜਾ ਜਿਹਾ ਆਪਾਂ ਇਹਨਾਂ ਦੇ ਉੱਪਰ ਤੇਲ ਹੋਰ ਪਾ ਦਿਆਂਗੇ ਵੀ ਟਿੱਕੀਆਂ ਜਿਹੜੀਆਂ ਉੱਪਰੋਂ ਵੀ ਕ੍ਰਿਸਪੀ ਬਣ ਜਾਣ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਇਹ ਟੁੱਟੀਆਂ ਨਹੀਂ ਤੇ ਕਿੰਨਾ ਵਧੀਆ ਗੋਲਡਨ ਇਹਨਾਂ ਦਾ ਕਲਰ ਆਉਣ ਲੱਗ ਗਿਆ। ਤੇ ਜਿਹੜੇ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਵਰਤੇ ਨੇ, ਉਹਦੀ ਵਜ੍ਹਾ ਕਾਰਨ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਜਦੋਂ ਤੱਕ ਟਿੱਕੀਆਂ ਵਧੀਆ ਗੋਲਡਨ ਨਹੀਂ ਬਣ ਜਾਂਦੀਆਂ, ਵਧੀਆ ਕ੍ਰਿਸਪੀ ਨਹੀਂ ਬਣ ਜਾਂਦੀਆਂ ਨਾ, ਓਨਾ ਕੁ ਟਾਈਮ ਆਪਾਂ ਇਹਨਾਂ ਨੂੰ ਫੁੱਲ ਫਲੇਮ ਤੇ ਫਰਾਈ ਕਰ ਲਾਂਗੇ। ਤੇ ਹੁਣ ਜੀ ਟਿੱਕੀਆਂ ਦੇਖੋ ਬਿਲਕੁਲ ਬਣ ਕੇ ਤਿਆਰ ਹੋ ਗਈਆਂ ਨੇ, ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੋ ਗਈਆਂ ਨੇ, ਬਹੁਤ ਸੋਹਣਾ ਇਹਨਾਂ ਦਾ ਕਲਰ ਆਇਆ। ਇਹਨਾਂ ਨੂੰ ਗਰਮਾ ਗਰਮ ਨੂੰ ਕੱਢ ਕੇ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ। ਸਾਰੀਆਂ ਸੇਮ ਇਸੇ ਤਰੀਕੇ ਨਾਲ ਮੈਂ ਗਰਮਾ ਗਰਮ ਬਣਾ ਕੇ ਰੱਖ ਲੂੰਗੀ। ਤੇ ਜਿਹੜੀ ਅੱਜ ਆਪਾਂ ਇਹ ਟਿੱਕੀ ਬਣਾਈ ਹੈ ਨਾ, ਇਹ ਸਪੈਸ਼ਲ ਦੇਸੀ ਸਟਾਈਲ ਆਪਾਂ ਬਰਗਰ ਵਾਲੀ ਟਿੱਕੀ ਹੀ ਬਣਾਈ ਹੈ, ਵੀ ਜ਼ਿਆਦਾ ਕੋਈ ਸਮਾਨ ਦੀ ਜ਼ਰੂਰਤ ਨਹੀਂ, ਜ਼ਿਆਦਾ ਕੋਈ ਔਖੀ ਨਹੀਂ ਬਣਾਉਣੀ। ਇੱਕ ਟਿੱਕੀ ਮੈਂ ਤੁਹਾਨੂੰ ਗਰਮਾ ਗਰਮ ਤੋੜ ਕੇ ਵੀ ਦਿਖਾ ਦਿੰਨੀ ਹੈ। ਦੇਖੋ ਵਿੱਚੋਂ ਕਿੰਨੀਆਂ ਵਧੀਆ ਇਹ ਪੱਕ ਕੇ ਤਿਆਰ ਹੋਈਆਂ ਨੇ। ਇਸ ਤਰ੍ਹਾਂ ਵੀ ਤੁਸੀਂ ਇਹਨੂੰ ਚਟਨੀ ਦੇ ਨਾਲ ਖਾਓਗੇ ਨਾ, ਬਹੁਤ ਸਵਾਦ ਲੱਗਣਗੀਆਂ। ਤੇ ਹੁਣ ਆਪਾਂ ਬਰਗਰ ਬਣਾ ਲੈਂਦੇ ਹਾਂ ਜੀ। ਟਿੱਕੀਆਂ ਬਿਲਕੁਲ ਤਿਆਰ ਕਰ ਲਈਆਂ। ਇੱਧਰ ਆਪਾਂ ਗੈਸ ਤੇ ਇੱਕ ਤਵਾ ਰੱਖ ਲਿਆ ਤੇ ਤਵੇ ਦੇ ਉੱਪਰ ਨਾ ਆਪਾਂ ਦੇਸੀ ਘਿਓ ਗਰੀਸ ਕਰ ਲਾਂਗੇ ਵਾਹਵਾ ਸਾਰਾ, ਕਿਉਂਕਿ ਘਰ ਦੇ ਵਿੱਚ ਆਪਾਂ ਬਰਗਰ ਬਣਾ ਰਹੇ ਹਾਂ ਤਾਂ ਆਪਾਂ ਕੋਈ ਕੰਜੂਸੀ ਨਹੀਂ ਕਰਾਂਗੇ। ਤੁਸੀਂ ਬਟਰ ਵੀ ਵਰਤ ਸਕਦੇ ਹੋ। ਤੇ ਚੰਗੇ ਤਰੀਕੇ ਨਾਲ ਨਾ ਬਰਗਰ ਬੰਨ ਨੂੰ ਆਪਾਂ ਇਹਦੇ ਉੱਪਰ ਗਰਮ ਕਰ ਲਾਂਗੇ। ਥੋੜਾ ਜਿਹਾ ਘਿਓ ਵੀ ਬਰਗਰ ਬੰਨ ਦੇ ਉੱਪਰ ਲਗਾ ਲਾਂਗੇ ਵੀ ਬਾਹਲਾ ਇਹ ਡਰਾਈ ਡਰਾਈ ਜਿਹਾ ਨਾ ਲੱਗੇ ਜਦੋਂ ਆਪਾਂ ਖਾਗੇ। ਤੇ ਵਧੀਆ ਇਹ ਬਣ ਕੇ ਤਿਆਰ ਹੋ ਜੇ ਤੇ ਇਹਨੂੰ ਗਰਮ ਵੀ ਕਰ ਲਾਂਗੇ। ਦੇਖੋ ਵਧੀਆ ਇਹ ਗਰਮ ਹੋ ਗਿਆ ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਬਿਲਕੁਲ ਸਲੋ ਰੱਖਤੀ ਸੀਗੀ, ਕਿਉਂਕਿ ਸਰਦੀਆਂ ਦਾ ਸੀਜ਼ਨ ਹੈ ਵੀ ਬਰਗਰ ਠੰਡਾ ਨਾ ਹੋਵੇ। ਤੇ ਇੱਕ ਸਾਈਡ ਤੇ ਆਪਾਂ ਹਰੀ ਚਟਨੀ ਲਗਾਤੀ ਹੈ ਤੇ ਇਹਦੇ ਉੱਪਰ ਇਸ ਤਰੀਕੇ ਨਾਲ ਕੱਟੇ ਹੋਏ ਆਪਾਂ ਪਿਆਜ਼ ਰੱਖ ਦਿਆਂਗੇ। ਪਹਿਲੇ ਸਾਰੀਆਂ ਚੀਜ਼ਾਂ ਤੁਸੀਂ ਤਿਆਰ ਕਰਕੇ ਰੱਖ ਲਿਓ ਵੀ ਜਦੋਂ ਟਿੱਕੀ ਬਣਾ ਲਈ ਤਾਂ ਬਰਗਰ ਨੂੰ ਗਰਮਾ ਗਰਮ ਨੂੰ ਸਰਵ ਕਰ ਲਿਓ। ਫਿਰ ਟਿੱਕੀ ਰੱਖ ਦਿਆਂਗੇ, ਫਿਰ ਸਲਾਦ ਰੱਖ ਦਿਆਂਗੇ ਆਪਣੀ ਮਨਪਸੰਦ ਅਨੁਸਾਰ, ਟਮਾਟਰ, ਖੀਰੇ, ਜੋ ਵੀ ਚੀਜ਼ਾਂ ਰੱਖਣੀਆਂ ਨੇ ਤੁਸੀਂ ਉੱਪਰ ਰੱਖ ਸਕਦੇ ਹੋ। ਇਹ ਹੈਗੀ ਹੈ ਇਮਲੀ ਵਾਲੀ ਖੱਟ ਮਿੱਠੀ ਚਟਨੀ, ਇਮਲੀ ਤੇ ਗੁੜ ਦੀ ਚਟਨੀ ਜੋ ਕਿ ਮੈਂ ਘਰ ਦੇ ਵਿੱਚ ਹੀ ਤਿਆਰ ਕੀਤੀ ਸੀ। ਇੱਕ ਸਾਈਡ ਤੇ ਆਪਾਂ ਇਹ ਲਾ ਦਿਆਂਗੇ। ਤੁਸੀਂ ਇਸ ਬਰਗਰ ਦੇ ਵਿੱਚ ਨਾ ਇਮਲੀ ਵਾਲੀ ਚਟਨੀ ਹੀ ਵਰਤਿਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ, ਬਿਲਕੁਲ ਦੇਸੀ ਸਟਾਈਲ ਬਰਗਰ ਬਣੂਗਾ। ਤੇ ਲਓ ਜੀ, ਬਰਗਰ ਗਰਮਾ ਗਰਮ ਬਣ ਕੇ ਹੋ ਗਿਆ ਤਿਆਰ ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਗਰਮਾ ਗਰਮ ਨੂੰ ਸਰਵ ਕਰ ਲੈਂਦੇ ਆ। ਜਦੋਂ ਤੁਸੀਂ ਇਸ ਤਰੀਕੇ ਨਾਲ ਬਰਗਰ ਨੂੰ ਘਰ ਦੇ ਵਿੱਚ ਬਣਾ ਕੇ ਖਾਧਾ ਤਾਂ ਤੁਸੀਂ ਬਾਜ਼ਾਰ ਵਾਲਾ ਬਰਗਰ ਨਹੀਂ ਖਾਣਾ। ਇੱਕ ਤਾਂ ਇਹਨੂੰ ਬਣਾਉਣਾ ਇੰਨਾ ਸੌਖਾ, ਸਭ ਤੋਂ ਵਧੀਆ ਗੱਲ ਵੀ ਟੇਸਟੀ ਬਹੁਤ ਬਣਦਾ।
ਤੇ ਹੁਣ ਵਾਰੀ ਆਉਂਦੀ ਹੈ ਇਮਲੀ ਵਾਲੀ ਚਟਨੀ ਤੇ ਹਰੀ ਚਟਨੀ ਦੇ ਨਾਲ ਇਹਨੂੰ ਸਰਵ ਕਰਨ ਦੀ। ਇੱਕ ਸਾਈਡ ਤੇ ਆਪਾਂ ਹਰੀ ਚਟਨੀ ਰੱਖਤੀ, ਇੱਕ ਸਾਈਡ ਤੇ ਇਮਲੀ ਤੇ ਗੁੜ ਦੀ ਚਟਨੀ ਰੱਖਤੀ। ਤੇ ਗਰਮਾ ਗਰਮ ਬਰਗਰ ਖਾਣ ਦੇ ਲਈ ਬਿਲਕੁਲ ਤਿਆਰ ਹੈ ਜੀ। ਸਾਡੇ ਤੋਂ ਤਾਂ ਵੇਟ ਨਹੀਂ ਹੁੰਦਾ ਕਿਉਂਕਿ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ। ਤੁਸੀਂ ਵੀ ਜਾਓ ਰਸੋਈ ਦੇ ਵਿੱਚ ਤੇ ਇਹਨੂੰ ਬਣਾਓ, ਤੇ ਬਣਾਉਣ ਤੋਂ ਬਾਅਦ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਬਾਜ਼ਾਰ ਵਾਲਾ ਬਰਗਰ ਤੁਹਾਨੂੰ ਵਧੀਆ ਲੱਗਦਾ ਹੈ ਜਾਂ ਫਿਰ ਇਹ ਵਾਲਾ ਬਰਗਰ ਬਹੁਤ ਟੇਸਟੀ ਬਣਿਆ ਜੀ। ਜ਼ਰੂਰ ਤੁਸੀਂ ਦੱਸਣਾ ਕਮੈਂਟ ਬਾਕਸ ਦੇ ਵਿੱਚ ਤੇ ਆਪਣਾ ਨਾਮ ਜ਼ਰੂਰ ਲਿਖ ਦਿਓ।
ਤੇ ਇਸ ਤਰ੍ਹਾਂ ਜੀ ਝਟਪਟ ਆਪਾਂ ਬਾਜ਼ਾਰ ਨਾਲੋਂ ਵੀ ਜ਼ਿਆਦਾ ਟੇਸਟੀ ਬਰਗਰ ਆ ਜਿਹੜਾ ਬਹੁਤ ਹੀ ਘੱਟ ਸਮਾਨ ਦੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਿਆ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਜੀ ਬਰਗਰ ਠੰਡਾ ਹੋਈ ਜਾਂਦਾ ਤੇ ਹਰਫ ਖਾ ਕੇ ਦੱਸੂਗਾ ਵੀ ਕਿਵੇਂ ਬਣਿਆ। ਹਰਫ, ਜਿਹੜੀ ਵੀ ਚਟਨੀ ਤੈਨੂੰ ਸਵਾਦ ਲੱਗੀ, ਠੀਕ ਹੈ, ਚਾਹੇ ਇਮਲੀ ਵਾਲੀ ਚਾਹੇ ਹਰੀ, ਜਿਹੜੀ ਵੀ ਖਾਣੀ ਹੋਈ ਉਹਦੇ ਨਾਲ ਖਾ ਕੇ ਦੱਸ ਵੀ ਕਿਵੇਂ ਬਣਿਆ। ਕਿਵੇਂ ਬਣਿਆ ਹਰਫ? ਪੂਰਾ ਟੇਸਟੀ। ਹੁਣ ਬਾਜ਼ਾਰ ਵਾਲਾ ਖਾਣਾ ਨਹੀਂ, ਘਰੇ ਬਣਾਇਆ ਕਰਗੇ, ਆਹੀ ਬਣਾਇਆ ਕਰਗੇ। ਚਲੋ ਤਕਦੀਰ, ਤੂੰ ਵੀ ਖਾ ਕੇ ਦੱਸ ਕਿਵੇਂ ਬਣਿਆ। ਆਜਾ ਤੈਨੂੰ ਵੀ ਖਵਾਵਾਂ, ਉਰੇ ਆ। ਕਿਵੇਂ ਬਣਿਆ? ਟੇਸਟੀ। ਤੇ ਇਸ ਤਰੀਕੇ ਨਾਲ ਜੀ ਘਰ ਦੇ ਵਿੱਚ ਇਹ ਬਰਗਰ ਆਪਾਂ ਝਟਪਟ ਬਣਾ ਲਿਆ। ਸੋ ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ।